ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਸੱਚੀ ਕਹਾਣੀ ਹੈ। ਪਲੀਜ਼ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੀ ਰਾਏ ਜ਼ਰੂਰ ਦਿਓ। ਮੇਰਾ ਨਾਮ ਜਸਵਿੰਦਰ ਕੌਰ। ਮੈਨੂੰ ਨਹੀਂ ਪਤਾ ਸੀ ਕਿ ਮੇਰਾ ਬਚਪਨ ਹੀ ਦੁੱਖਾਂ ਵਿੱਚ ਨਹੀਂ ਲੰਘਿਆ, ਮੇਰੀ ਤਾਂ ਅੱਗੇ ਜਵਾਨੀ ਵੀ ਦੁੱਖਾਂ ਵਿੱਚ ਹੀ ਲੰਘਣੀ ਸੀ। ਮੈਂ ਹਜੇ ਤਿੰਨ ਸਾਲ ਦੀ ਹੀ ਸੀ ਤੇ ਮੇਰੀ ਮਾਂ ਦੀ ਮੌਤ ਹੋ ਗਈ। ਮੇਰੇ ਪਿਓ ਨੇ ਦੂਜਾ ਵਿਆਹ ਕਰਵਾਇਆ, ਪਰ ਮੇਰੀ ਦੂਜੀ ਮਾਂ ਨੇ ਮੇਰੇ ਨਾਲ ਬਹੁਤ ਜ਼ੁਲਮ ਕੀਤੇ, ਜਿਹੜੇ ਮੈਂ ਤੁਹਾਨੂੰ ਕਦੇ ਦੱਸ ਵੀ ਨਹੀਂ ਸਕਦੀ। ਉਹਨੇ ਤਾਂ ਮੈਨੂੰ ਪੜ੍ਹਨੋਂ ਵੀ ਹਟਾ ਲਿਆ। ਮੈਂ ਮਸਾਂ ਚਾਰ ਕਲਾਸਾਂ ਹੀ ਪੜ੍ਹੀਆਂ ਸੀ। ਕਹਿੰਦੀ, ਇਹਨੇ ਕਿਹੜਾ ਪੜ੍ਹ ਕੇ ਜੱਜ ਲੱਗਣਾ, ਘਰ ਦਾ ਕੰਮ ਕਰੂਗੀ, ਅੱਗੇ ਇਹਨੇ ਬੇਗਾਨੇ ਘਰੇ ਹੀ ਜਾਣਾ। ਮੇਰੀ ਮਤਰੇਈ ਮਾਂ ਬਹੁਤ ਹੀ ਕੱਬੇ ਸੁਭਾਅ ਦੀ ਸੀ। ਮੇਰਾ ਪਿਓ ਤਾਂ ਮੇਰੀ ਮਤਰੇਈ ਮਾਂ ਦੇ ਅੱਗੇ ਪਾਣੀ ਭਰਦਾ ਸੀ। ਮੇਰੀ ਮਤਰੇਈ ਮਾਂ ਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਉਹ ਜਦੋਂ ਮੇਰੇ ਸਾਹਮਣੇ ਆਪਣੇ ਮੁੰਡੇ ਤੇ ਕੁੜੀ ਦਾ ਮੋਹ ਕਰਦੀ ਤਾਂ ਮੇਰੇ ਵੀ ਦਿਲ ਵਿੱਚ ਚੀਸ ਜਿਹੀ ਉੱਠਦੀ ਸੀ ਕਿ ਕਾਸ਼ ਰੱਬਾ, ਮੇਰੀ ਮਾਂ ਤਾਂ ਮੇਰੇ ਤੋਂ ਨਾ ਖੋਹੰਦਾ। ਮੈਂ ਤਾਂ ਬਸ ਉਸ ਘਰ ਵਿੱਚ ਢਿੱਡ ਭਰਦੀ ਸੀ, ਉਹ ਵੀ ਮੈਂ ਕਦੇ ਹੀ ਪੂਰਾ ਭਰਦੀ ਸੀ। ਸਾਰਾ ਦਿਨ ਬਸ ਕੰਮ ਹੀ ਕਰਦੀ ਰਹਿੰਦੀ। ਮੇਰੀ ਮਾਂ ਮੈਨੂੰ ਇੱਕ ਰੋਟੀ ਹੀ ਦਿੰਦੀ ਸੀ, ਉਹ ਵੀ ਸੁੱਕੀ ਤੇ ਸੜੀ। ਹਜੇ ਮੈਂ ਸੋਲਾਂ ਸਾਲ ਦੀ ਹੋਈ ਤਾਂ ਮੇਰੇ ਪਿਓ ਨੇ ਮੇਰੀ ਮਤਰੇਈ ਮਾਂ ਦੇ ਮਗਰ ਲੱਗ ਕੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੇਰੇ ਸਹੁਰੇ ਪੈਸਿਆਂ ਦੇ ਲਾਲਚੀ ਸੀ। ਮੇਰੇ ਪਿਓ ਨੇ ਮੇਰੇ ਸਹੁਰਿਆਂ ਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ ਤੇ ਮੈਨੂੰ ਵਿਆਹ ਕੇ ਅਗਲੇ ਘਰੇ ਤੋਰ ਦਿੱਤਾ। ਮੇਰੇ ਸਹੁਰੇ ਘਰ ਵਿੱਚ ਮੇਰੀ ਸੱਸ ਨਹੀਂ ਸੀ, ਮੇਰਾ ਸਹੁਰਾ ਤੇ ਮੇਰਾ ਘਰ ਵਾਲਾ ਹੀ ਸੀ। ਸਾਡੇ ਘਰ ਵਿੱਚ ਮੇਰੇ ਸਹੁਰੇ ਦੀ ਹੀ ਚੱਲਦੀ ਸੀ। ਮੇਰਾ ਘਰ ਵਾਲਾ ਵੀ ਮੇਰੇ ਸਹੁਰੇ ਦੇ ਅੱਗੇ ਕੁਝ ਨਹੀਂ ਸੀ ਬੋਲਦਾ। ਜਦੋਂ ਮੈਂ ਸਹੁਰੇ ਘਰ ਗਈ ਤਾਂ ਉਹਨਾਂ ਦੇ ਘਰ ਵਿੱਚ ਕੋਈ ਵੀ ਸਮਾਨ ਨਹੀਂ ਸੀਗਾ। ਜਦੋਂ ਮੈਂ ਪੇਕੇ ਕਦੇ ਕਦਾਈ ਆਉਂਦੀ ਤਾਂ ਮੈਂ ਆਪਣੇ ਪਿਓ ਨੂੰ ਕਹਿੰਦੀ ਕਿ ਤੂੰ ਉਹਨਾਂ ਨੂੰ ਪੈਸੇ ਕਿਉਂ ਦਿੱਤੇ, ਮੈਨੂੰ ਕੋਈ ਸਮਾਨ ਤਾਂ ਦੇ ਦਿੰਦਾ। ਪਰ ਮੇਰੀ ਮਤਰੇਈ ਮਾਂ ਮੈਨੂੰ ਭੱਜ ਕੇ ਪੈ ਜਾਂਦੀ, ਕਹਿੰਦੀ, ਅਸੀਂ ਹੁਣ ਪੈਸੇ ਦੇ ਦਿੱਤੇ ਆ, ਅਸੀਂ ਠੇਕਾ ਨਹੀਂ ਲਿਆ ਤੇਰੇ ਸਹੁਰਿਆਂ ਦੇ ਭਾਂਡਿਆਂ ਦਾ ਵੀ ਕਿ ਅਸੀਂ ਹੀ ਬਣਾਈਏ। ਜਦੋਂ ਵੀ ਮੈਂ ਪੇਕੇ ਆਉਂਦੀ ਤਾਂ ਮੇਰੀ ਮਤਰੇਈ ਮਾਂ ਮੈਨੂੰ ਚੱਜ ਨਾਲ ਨਹੀਂ ਸੀ ਬੁਲਾਉਂਦੀ, ਮੇਰੇ ਨਾਲ ਲੜਾਈ ਹੀ ਕਰਦੀ ਰਹਿੰਦੀ। ਅੱਕ ਕੇ ਮੈਂ ਪੇਕੇ ਹੀ ਜਾਣਾ ਛੱਡ ਦਿੱਤਾ। ਮੈਨੂੰ ਤਾਂ ਕੋਈ ਮਿਲਣ ਵੀ ਨਹੀਂ ਸੀ ਆਉਂਦਾ। ਜਦੋਂ ਵੀ ਮੇਰੀ ਮਾਂ ਮੁੱਕੀ ਸੀ ਤਾਂ ਮੇਰੇ ਨਾਨਕੇ ਵੀ ਘੱਟ ਹੀ ਸਾਡੇ ਨਾਲ ਵਰਤਦੇ ਸੀ, ਕਿਉਂਕਿ ਮੇਰੀ ਮਤਰੇਈ ਮਾਂ ਨੇ ਤਾਂ ਮੇਰੀ ਮਾਂ ਦੇ ਸਾਰੇ ਰਿਸ਼ਤੇਦਾਰਾਂ ਨਾਲ ਵਰਤਣਾ ਹੀ ਛੱਡ ਦਿੱਤਾ ਸੀ। ਮੇਰੇ ਪਿਓ ਨੂੰ ਵੀ ਨਹੀਂ ਸੀ ਵਰਤਣ ਦਿੰਦੀ। ਫਿਰ ਮੈਂ ਬਸ ਆਪਣੇ ਮਨ ਨੂੰ ਪੱਥਰ ਬਣਾ ਲਿਆ ਤੇ ਮੈਂ ਆਪਣੇ ਸਹੁਰੇ ਘਰ ਨੂੰ ਹੀ ਆਪਣਾ ਘਰ ਸਮਝਣ ਲੱਗੀ। ਪਰ ਮੇਰਾ ਸਹੁਰਾ ਮੇਰੇ ਤੇ ਅੱਤਿਆਚਾਰ ਕਰਦਾ ਰਹਿੰਦਾ ਸੀ। ਉਹ ਮੇਰੇ ਨਾਲ ਨਾਜਾਇਜ਼ ਸੰਬੰਧ ਬਣਾਉਣ ਨੂੰ ਫਿਰਦਾ ਸੀ। ਇੱਕ ਦੋ ਵਾਰ ਤਾਂ ਮੈਂ ਵੀ ਅੱਗੋਂ ਪਈ ਸੀ, ਪਰ ਕੀ ਕਰਦੀ, ਕਹਿੰਦੇ ਆ ਨਾ ਕਿ ਮਰਦ ਦੇ ਅੱਗੇ ਜਨਾਨੀ ਲਾਚਾਰ ਹੁੰਦੀ ਆ। ਜਦੋਂ ਘਰ ਵਾਲਾ ਵੀ ਮੇਰੀ ਨਹੀਂ ਸੀ ਸੁਣਦਾ, ਮੈਂ ਮਜਬੂਰ ਸੀ। ਮੇਰਾ ਤਾਂ ਅੱਗੇ ਪਿੱਛੇ ਵੀ ਕੋਈ ਨਹੀਂ ਸੀ। ਮੇਰਾ ਸਹੁਰਾ ਜਾਣਬੁੱਝ ਕੇ ਮੇਰੇ ਸਰੀਰ ਨੂੰ ਹੱਥ ਲਾਉਂਦਾ ਰਹਿੰਦਾ।
ਮੇਰਾ ਘਰ ਵਾਲਾ ਤਾਂ ਬਾਹਰ ਕੰਮ ਤੇ ਹੀ ਹੁੰਦਾ ਸੀ। ਮੇਰੇ ਤਾਂ ਕਦੇ ਉਹਨੇ ਇੱਕ ਰੁਪਈਆ ਵੀ ਹੱਥ ਤੇ ਨਹੀਂ ਸੀ ਧਰਿਆ ਤੇ ਨਾ ਹੀ ਕਦੇ ਮੈਨੂੰ ਪੂਰਾ ਸੌਦਾ ਲਿਆ ਕੇ ਦਿੱਤਾ ਸੀ। ਫਿਰ ਮੈਂ ਆਂਢ ਗੁਆਂਢ ਵਿੱਚ ਆਪਣੀਆਂ ਗੁਆਂਢਣਾਂ ਦੇ ਘਰੇ ਜਾ ਕੇ ਕੰਮ ਕਰਨ ਲੱਗ ਗਈ ਸੀ। ਹੈ ਤਾਂ ਅਸੀਂ ਜੱਟ ਸੀ, ਪਰ ਕੀ ਕਰਦੀ, ਜਦੋਂ ਮੈਨੂੰ ਕਿਤੋਂ ਰੁਪਈਆ ਨਾ ਮਿਲਦਾ ਤਾਂ ਮੈਂ ਆਪਣੀਆਂ ਆਂਢਣਾਂ ਗੁਆਂਢਣਾਂ ਨਾਲ ਕੰਮ ਕਰਵਾਉਂਦੀ ਤਾਂ ਉਹ ਮੇਰੇ ਤੇ ਤਰਸ ਖਾ ਕੇ ਮੈਨੂੰ ਰੁਪਈਏ ਦੇ ਦਿੰਦੀਆਂ ਸੀ, ਜਿਨ੍ਹਾਂ ਨਾਲ ਮੈਂ ਆਪਣੀਆਂ ਲੋੜਾਂ ਪੂਰੀਆਂ ਕਰਦੀ ਸੀ। ਹਜੇ ਮੇਰੇ ਵਿਆਹ ਨੂੰ ਇੱਕ ਸਾਲ ਨਹੀਂ ਹੋਇਆ ਸੀ ਕਿ ਮੈਂ ਪ੍ਰੈਗਨੈਂਟ ਹੋ ਗਈ। ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਇਹ ਬੱਚਾ ਮੇਰੇ ਘਰ ਵਾਲੇ ਦਾ ਕਿ ਮੇਰੇ ਸਹੁਰੇ ਦਾ। ਇੱਕ ਦੋ ਵਾਰ ਤਾਂ ਮੈਂ ਆਪਣੇ ਘਰ ਵਾਲੇ ਨੂੰ ਇਹ ਗੱਲ ਦੱਸੀ ਸੀ ਕਿ ਤੇਰਾ ਪਿਓ ਮੇਰਾ ਨਾਜਾਇਜ਼ ਫਾਇਦਾ ਚੁੱਕਦਾ, ਪਰ ਮੇਰਾ ਘਰ ਵਾਲਾ ਮੈਨੂੰ ਬੋਲਣ ਤੱਕ ਨਹੀਂ ਸੀ ਦਿੰਦਾ। ਉਹ ਤਾਂ ਆਪਣੇ ਪਿਓ ਦੀ ਹੀ ਵਾਰ ਕਰਵਾਉਂਦਾ ਸੀ, ਕਹਿੰਦਾ ਸੀ ਤੂੰ ਤਾਂ ਮੇਰੇ ਪਿਓ ਨੂੰ ਰੋਟੀ ਦੇਣ ਦੀ ਮਾਰੀ ਇਹ ਇਲਜ਼ਾਮ ਉਹਦੇ ਤੇ ਲਾਉਣੀ ਆ। ਬਸ ਮੈਂ ਤਾਂ ਇੱਕ ਇੱਕ ਦਿਨ ਕੱਟਦੀ ਸੀ। ਮੈਂ ਪ੍ਰੈਗਨੈਂਟ ਵੀ ਘਰ ਦਾ ਸਾਰਾ ਕੰਮ ਕਰਦੀ ਤੇ ਬਾਹਰ ਵੀ ਕੰਮ ਕਰਕੇ ਆਉਂਦੀ, ਚਾਰ ਪੈਸੇ ਕਮਾ ਕੇ ਲਿਆਉਂਦੀ। ਮੇਰੇ ਘਰ ਵਾਲੇ ਨੇ ਤਾਂ ਕਦੇ ਵੀ ਮੈਨੂੰ ਦਵਾਈ ਨਹੀਂ ਸੀ ਦਵਾਈ। ਮੈਂ ਪਿੰਡ ਵਾਲੇ ਸਰਕਾਰੀ ਹਸਪਤਾਲ ਵਿੱਚੋਂ ਦਵਾਈ ਲੈਂਦੀ ਸੀ। ਸਾਰੀਆਂ ਆਂਢਣਾਂ ਗੁਆਂਢਣਾਂ ਵੀ ਮੇਰੇ ਤੇ ਤਰਸ ਕਰਦੀਆਂ ਸੀ। ਕੋਈ ਮੈਨੂੰ ਕੱਪੜਾ ਦੇ ਦਿੰਦੀ ਤੇ ਕੋਈ ਮੈਨੂੰ ਚਾਰ ਪੈਸੇ ਦੇ ਦਿੰਦੀ, ਜਿਹਦੇ ਨਾਲ ਬਸ ਮੈਂ ਗੁਜ਼ਾਰਾ ਕਰਦੀ ਸੀ। ਪੈਸਿਆਂ ਦੀਆਂ ਤਾਂ ਮੈਂ ਘਰ ਵਿੱਚ ਚੀਜ਼ਾਂ ਬਣਾਉਂਦੀ ਸੀ। ਮੈਂ ਤਾਂ ਫੂਹੀ ਫੂਹੀ ਕਰਕੇ ਘਰ ਵਿੱਚ ਚੀਜ਼ਾਂ ਬਣਾਈਆਂ ਸੀ। ਜਿਹੜੇ ਸਾਨੂੰ ਇੱਕ ਦੋ ਕਿੱਲੇ ਆਉਂਦੇ ਸੀ, ਉਹਨਾਂ ਵਿੱਚੋਂ ਜਿਹੜੀ ਕਮਾਈ ਹੁੰਦੀ ਸੀ ਉਹ ਬਸ ਦੋਵੇਂ ਪਿਓ ਪੁੱਤ ਸ਼ਰਾਬ ਪੀਂਦੇ ਤੇ ਬਸ ਆਪ ਹੀ ਐਸ਼ ਕਰਦੇ ਤੇ ਉਸੇ ਵਿੱਚ ਹੀ ਉਹ ਪੈਸੇ ਉਡਾ ਦਿੰਦੇ ਸੀ। ਮੈਨੂੰ ਤਾਂ ਆਪਣੀ ਜ਼ਿੰਦਗੀ ਵਿੱਚ ਚਾਰੇ ਪਾਸੇ ਹਨੇਰਾ ਹੀ ਲੱਗਦਾ ਸੀ। ਮੈਂ ਤਾਂ ਹੁਣ ਇਹ ਸੋਚਦੀ ਸੀ ਕਿ ਮੈਂ ਆਉਣ ਵਾਲੇ ਜਵਾਕ ਦੀ ਵੀ ਜ਼ਿੰਦਗੀ ਰੋਲਣੀ ਆ। ਮੈਂ ਤਾਂ ਸੋਚਦੀ ਸੀ ਕਿ ਮੈਂ ਕਦੇ ਮਾਂ ਹੀ ਨਾ ਬਣਾਂ। ਜੇ ਮੇਰੀ ਮਾਂ ਨੇ ਮੈਨੂੰ ਜਨਮ ਨਾ ਦਿੱਤਾ ਹੁੰਦਾ ਤਾਂ ਅੱਜ ਇਹ ਮੇਰੀ ਹਾਲਤ ਨਾ ਹੁੰਦੀ। ਕਾਸ਼ ਮੈਂ ਜਨਮ ਲੈਣ ਤੋਂ ਪਹਿਲਾਂ ਹੀ ਮਰ ਜਾਂਦੀ। ਜੇ ਰੱਬ ਨੇ ਮੇਰੀ ਮਾਂ ਹੀ ਖੋਹਣੀ ਸੀ ਤਾਂ ਕਹਿੰਦੇ ਆ ਨਾ ਕਿ ਤਕਦੀਰ ਆਪਣੇ ਹੀ ਰੰਗ ਦਿਖਾਉਂਦੀ ਆ, ਤੇ ਮੇਰੀ ਤਾਂ ਤਕਦੀਰ ਵਿੱਚ ਕਦੇ ਸੁੱਖ ਰੱਬ ਨੇ ਲਿਖਿਆ ਹੀ ਨਹੀਂ ਸੀ। ਮੈਨੂੰ ਛੇਵਾਂ ਮਹੀਨਾ ਲੱਗਿਆ ਸੀ ਤੇ ਡਾਕਟਰ ਨੇ ਕਿਹਾ ਸੀ ਕਿ ਤੇਰੀ ਸਿਹਤ ਬਹੁਤ ਕਮਜ਼ੋਰ ਆ, ਤੂੰ ਤਾਕਤ ਦੀਆਂ ਚੀਜ਼ਾਂ ਖਾਇਆ ਕਰ। ਸਾਡੇ ਘਰ ਵਿੱਚ ਤਾਂ ਦੁੱਧ ਦੀ ਘੁੱਟ ਵੀ ਨਹੀਂ ਸੀ, ਉਹ ਵੀ ਮੈਂ ਗੁਆਂਢਣਾਂ ਤੋਂ ਮੁੱਲ ਹੀ ਲੈਂਦੀ ਸੀ। ਮੈਂ ਤਾਂ ਮਸਾਂ ਹੀ ਘਰ ਦਾ ਗੁਜ਼ਾਰਾ ਕਰਦੀ ਸੀ। ਜੇ ਕੋਈ ਮੈਨੂੰ ਪੀਣ ਨੂੰ ਦੁੱਧ ਵੀ ਦੇ ਦਿੰਦਾ ਤਾਂ ਮੈਂ ਉਹ ਵੀ ਚਾਹ ਵਾਸਤੇ ਹੀ ਰੱਖ ਲੈਂਦੀ ਸੀ ਕਿ ਮੇਰਾ ਟਾਈਮ ਟੱਪ ਜਾਵੇ। ਉਧਰੋਂ ਮੈਂ ਪ੍ਰੈਗਨੈਂਟ ਸੀ, ਦਿਨੇ ਮੇਰਾ ਸਹੁਰਾ ਮੈਨੂੰ ਟਿਕਣ ਨਹੀਂ ਸੀ ਦਿੰਦਾ ਤੇ ਰਾਤ ਨੂੰ ਮੇਰਾ ਘਰ ਵਾਲਾ। ਉਹ ਤਾਂ ਦੋਵੇਂ ਮੇਰੇ ਨਾਲ ਜਿਸਮ ਦੀ ਭੁੱਖ ਮਿਟਾਉਂਦੇ ਸੀ। ਉੱਪਰੋਂ ਮੈਂ ਕੋਰੀ ਅਨਪੜ੍ਹ ਸੀ, ਸਿਰਫ ਚਾਰ ਹੀ ਤਾਂ ਜਮਾਤਾਂ ਪੜ੍ਹੀ ਸੀ। ਮੈਂ ਤਾਂ ਕਿਤੇ ਕੋਈ ਨੌਕਰੀ ਵੀ ਨਹੀਂ ਸੀ ਕਰ ਸਕਦੀ। ਅਨਪੜ੍ਹ ਨੂੰ ਤਾਂ ਕੋਈ ਦੁਕਾਨ ਤੇ ਵੀ ਨਹੀਂ ਕੰਮ ਦਿੰਦਾ। ਐਵੇਂ ਹੀ ਮੇਰੀ ਡਿਲੀਵਰੀ ਦੇ ਦਿਨ ਨੇੜੇ ਆ ਗਏ ਤੇ ਮੈਂ ਪਿੰਡ ਦੀ ਦਾਈ ਤੋਂ ਹੀ ਆਪਣੀ ਡਿਲੀਵਰੀ ਕਰਵਾਈ ਤੇ ਇੱਕ ਕੁੜੀ ਨੂੰ ਜਨਮ ਦਿੱਤਾ।
ਜਿਸ ਦਿਨ ਮੇਰੀ ਧੀ ਹੋਈ, ਉਸ ਦਿਨ ਮੈਂ ਬਹੁਤ ਰੋਈ ਕਿ ਰੱਬਾ, ਮੇਰੀ ਕਿਸਮਤ ਤਾਂ ਮਾੜੀ ਹੀ ਸੀ, ਨਾਲ ਇਸ ਮਾਸੂਮ ਬੱਚੀ ਦੀ ਵੀ ਕਿਸਮਤ ਮਾੜੀ ਹੀ ਹੋਊਗੀ। ਮੇਰੇ ਘਰ ਵਾਲੇ ਨੇ ਉਸ ਦਿਨ ਮੇਰੇ ਨਾਲ ਬਹੁਤ ਲੜਾਈ ਕੀਤੀ ਜਿਸ ਦਿਨ ਮੇਰੀ ਧੀ ਹੋਈ। ਮੈਂ ਉਹਨੂੰ ਕਿਹਾ ਕਿ ਰੱਬ ਦਾ ਵਾਸਤਾ, ਧੀ ਪੁੱਤ ਮੇਰੇ ਹੱਥ ਵਿੱਚ ਨਹੀਂ, ਇਹ ਤਾਂ ਉਸ ਮਾਲਕ ਦੇ ਹੱਥ ਵਿੱਚ ਆ, ਤੇ ਤੂੰ ਕਿਉਂ ਇਸ ਬੱਚੀ ਦੇ ਜਨਮ ਤੇ ਇੰਨਾ ਕਲੇਸ਼ ਕਰਦਾ? ਮੇਰਾ ਘਰ ਵਾਲਾ ਮੈਨੂੰ ਕਹਿੰਦਾ, ਮੈਂ ਇਹ ਕੁੜੀ ਨਹੀਂ ਰੱਖਣੀ, ਇਹਨੂੰ ਤੂੰ ਮਾਰ ਦੇ। ਪਰ ਮੈਂ ਆਪਣੀ ਧੀ ਨੂੰ ਆਪਣੇ ਘਰ ਵਾਲੇ ਤੋਂ ਮਸਾਂ ਹੀ ਬਚਾ ਬਚਾ ਕੇ ਰੱਖਿਆ ਸੀ। ਮੈਂ ਤਾਂ ਹੁਣ ਜਦੋਂ ਵੀ ਕਦੇ ਘਰ ਵਿੱਚ ਹੁੰਦੀ ਤਾਂ ਆਪਣੀ ਧੀ ਨੂੰ ਇੱਕ ਮਿੰਟ ਵੀ ਪਾਸੇ ਨਹੀਂ ਸੀ ਕਰਦੀ। ਮੈਨੂੰ ਤਾਂ ਇਹ ਸੀ ਕਿ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਮੇਰੀ ਕੁੜੀ ਨੂੰ ਹੀ ਨਾ ਮਾਰ ਦੇਣ। ਬਸ ਐਵੇਂ ਹੀ ਮੇਰੇ ਦਿਨ ਲੰਘਦੇ ਗਏ ਤੇ ਸਾਲ ਬਾਅਦ ਫਿਰ ਮੈਂ ਪ੍ਰੈਗਨੈਂਟ ਹੋ ਗਈ। ਉਹਨਾਂ ਦੋਹਾਂ ਪਿਓ ਪੁੱਤਾਂ ਦਾ ਤਾਂ ਉਹੀ ਹਾਲ ਸੀ। ਮੈਂ ਕੀ ਕਰਦੀ, ਮੇਰੇ ਕੋਲੇ ਤਾਂ ਇੰਨੇ ਪੈਸੇ ਵੀ ਨਹੀਂ ਸੀ ਕਿ ਮੈਂ ਆਪਣਾ ਇਲਾਜ ਕਰਵਾ ਲੈਂਦੀ। ਉੱਪਰੋਂ ਦੋਨੇ ਪਿਓ ਪੁੱਤ ਮੈਨੂੰ ਨੋਚਦੇ ਸੀ, ਕਹਿੰਦੇ ਸੀ ਕਿ ਤੂੰ ਤਾਂ ਜਵਾਕ ਜੰਮਣ ਤੇ ਹੀ ਲੱਕ ਬੰਨ੍ਹਿਆ। ਮੈਂ ਕੀ ਕਰਦੀ, ਮੈਂ ਇਕੱਲੀ ਸੀ ਤੇ ਉਹ ਦੋ ਜਾਣੇ, ਉਹ ਦੋਵੇਂ ਮੇਰੇ ਜਿਸਮ ਦੇ ਨਾਲ ਖੇਡਦੇ ਸੀ ਤੇ ਆਪਣੀ ਭੁੱਖ ਪੂਰੀ ਕਰ ਲੈਂਦੇ। ਮੈਨੂੰ ਡਾਕਟਰ ਨੇ ਕਿਹਾ ਸੀ ਕਿ ਤੂੰ ਕਮਜ਼ੋਰ ਬਹੁਤ ਆ ਤੇ ਤੇਰੀ ਸਿਹਤ ਦੇ ਲਈ ਇਹ ਖਤਰਾ, ਤੂੰ ਇਹ ਬੱਚਾ ਨਾ ਲੈ। ਪਰ ਉਦੋਂ ਤਿੰਨ ਮਹੀਨਿਆਂ ਤੋਂ ਉੱਪਰ ਟਾਈਮ ਲੰਘ ਚੁੱਕਾ ਸੀ ਤੇ ਮੈਂ ਇਹ ਬੱਚਾ ਸਾਫ਼ ਵੀ ਨਹੀਂ ਸੀ ਕਰਵਾ ਸਕਦੀ। ਡਾਕਟਰ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਹੁਣ ਤੁਹਾਨੂੰ ਆਪਣੀ ਸਿਹਤ ਦਾ ਪੂਰਾ ਖਿਆਲ ਰੱਖਣਾ ਪੈਣਾ। ਪਰ ਮੈਂ ਤਾਂ ਘਰ ਦਾ ਉਹੀ ਕੰਮ ਕਰਦੀ ਸੀ ਤੇ ਆਪਣੇ ਆਂਢ ਗੁਆਂਢ ਵਿੱਚ ਵੀ ਜਾ ਕੇ ਕੰਮ ਕਰਦੀ ਸੀ। ਹੁਣ ਤਾਂ ਮੇਰੇ ਨਾਲ ਨਾਲ ਮੇਰੀ ਇੱਕ ਕੁੜੀ ਸੀ ਤੇ ਇੱਕ ਆਉਣ ਵਾਲਾ ਹੋਰ ਬੱਚਾ ਸੀ। ਮੈਨੂੰ ਤਾਂ ਤਿੰਨ ਜਿੰਦਾਂ ਦਾ ਖਿਆਲ ਰੱਖਣਾ ਪੈਣਾ ਸੀ ਤੇ ਉੱਪਰੋਂ ਉਹ ਦੋ ਹਬਸ਼ੀ ਜਿਹੜੇ ਮੇਰੇ ਤੇ ਕਦੇ ਵੀ ਤਰਸ ਨਹੀਂ ਸੀ ਕਰਦੇ। ਮੇਰਾ ਘਰ ਵਾਲਾ ਮੈਨੂੰ ਰੋਜ਼ ਮਿਹਣੇ ਦਿੰਦਾ ਸੀ ਕਿ ਜੇ ਇਸ ਵਾਰ ਕੁੜੀ ਹੋਈ ਤਾਂ ਮੈਂ ਤੈਨੂੰ ਘਰੋਂ ਕੱਢ ਦੇਊਂਗਾ। ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੀ ਸੀ ਕਿ ਰੱਬਾ, ਮੈਨੂੰ ਪੁੱਤ ਦੇ ਦੇ, ਪਰ ਕਹਿੰਦੇ ਆ ਨਾ ਕਿ ਨਸੀਬਾਂ ਦੀਆਂ ਲਿਖੀਆਂ ਕੌਣ ਟਾਲ ਸਕਦਾ। ਮੇਰੇ ਫਿਰ ਡਿਲੀਵਰੀ ਹੋਈ ਤੇ ਇੱਕ ਕੁੜੀ ਨੇ ਫਿਰ ਜਨਮ ਲਿਆ। ਮੇਰੇ ਘਰ ਵਾਲੇ ਨੇ ਮੈਨੂੰ ਡਿਲੀਵਰੀ ਤੋਂ ਇੱਕ ਮਹੀਨਾ ਬਾਅਦ ਹੀ ਘਰੋਂ ਕੱਢ ਦਿੱਤਾ। ਮੇਰੀ ਵੱਡੀ ਕੁੜੀ ਤਾਂ ਉਹਨਾਂ ਨੇ ਰੱਖ ਲਈ ਤੇ ਛੋਟੀ ਕੁੜੀ ਨੂੰ ਮੇਰੇ ਨਾਲ ਹੀ ਭੇਜ ਦਿੱਤਾ। ਮੇਰਾ ਤਾਂ ਅੱਗੇ ਪਿੱਛੇ ਵੀ ਕੋਈ ਨਹੀਂ ਸੀ। ਦੋ ਦਿਨ ਮੈਂ ਸੜਕ ਤੇ ਕੱਟੇ। ਮੇਰੇ ਕੋਲੇ ਤਾਂ ਕੋਈ ਕੱਪੜਾ ਵੀ ਨਹੀਂ ਸੀ ਜਿਹੜਾ ਮੈਂ ਕੋਈ ਆਪਣੇ ਤਨ ਨੂੰ ਢੱਕਣ ਦੇ ਲਈ ਹੋਰ ਕੱਪੜੇ ਬਦਲ ਲੈਂਦੀ। ਨਾ ਮੇਰੇ ਕੋਲ ਕੋਈ ਪੈਸੇ ਸੀ। ਸਿਰਫ ਮੇਰੇ ਕੋਲੇ ਇੱਕ ਜੋੜਾ ਵਾਲੀਆਂ ਦਾ ਸੀ ਜਿਹੜਾ ਮੇਰੇ ਪਿਓ ਨੇ ਮੈਨੂੰ ਵਿਆਹ ਵੇਲੇ ਪਾਇਆ ਸੀ। ਉਹ ਮੈਂ ਬਸ ਬੋਝ ਬਚਾ ਕੇ ਆਪਣੇ ਘਰ ਵਾਲੇ ਤੋਂ ਚੋਰੀ ਆਪਣੇ ਨਾਲ ਹੀ ਚੁੱਕ ਲਿਆਈ ਸੀ। ਜਾਂ ਮੇਰੇ ਕੋਲੇ ਪੰਜ ਸੌ ਰੁਪਈਆ ਸੀ ਜਿਹੜਾ ਸਿਰਫ ਮੇਰੇ ਕੋਲ ਕਿਰਾਏ ਵਾਸਤੇ ਹੀ ਸੀ। ਮੈਂ ਆਪਣੇ ਪਿੰਡੋਂ ਬੱਸ ਫੜੀ ਤੇ ਸ਼ਹਿਰ ਵੱਲ ਨੂੰ ਤੁਰ ਪਈ, ਪਰ ਮੈਨੂੰ ਨਹੀਂ ਸੀ ਪਤਾ ਕਿ ਮੈਂ ਕਿੱਧਰ ਜਾਣਾ ਤੇ ਕਿੱਧਰ ਮੇਰੇ ਮੇਰਾ ਕੋਈ ਟਿਕਾਣਾ ਹੋਊਗਾ। ਸ਼ਹਿਰ ਗਈ ਤਾਂ ਮੇਰੇ ਦਿਮਾਗ ਵਿੱਚ ਆਇਆ ਕਿ ਮੈਂ ਕਿਸੇ ਗੁਰਦੁਆਰੇ ਜਾਂ ਮੰਦਰ ਵਿੱਚ ਹੀ ਚਲੀ ਜਾਵਾਂ।
ਮੈਂ ਦੋ ਦਿਨ ਸ਼ਹਿਰ ਦੇ ਗੁਰਦੁਆਰੇ ਵਿੱਚ ਰਹੀ, ਪਰ ਉੱਥੇ ਵੀ ਜ਼ਿਆਦਾ ਦਿਨ ਨਾ ਰਹਿ ਸਕੀ, ਕਿਉਂਕਿ ਮੈਨੂੰ ਹਰ ਕੋਈ ਇੱਕ ਹੀ ਗੱਲ ਪੁੱਛਦਾ ਸੀ ਕਿ ਤੂੰ ਕਿੱਥੋਂ ਆਈ ਐ। ਮੇਰੇ ਕੋਲ ਤਾਂ ਕੋਈ ਆਇਡੈਂਟੀ ਪ੍ਰੂਫ ਵੀ ਨਹੀਂ ਸੀ ਜਿਹੜਾ ਮੈਂ ਉਹਨਾਂ ਨੂੰ ਦੇ ਸਕਦੀ, ਤੇ ਕੋਈ ਇਸ ਤਰ੍ਹਾਂ ਮੈਨੂੰ ਰੱਖ ਵੀ ਨਹੀਂ ਸੀ ਸਕਦਾ। ਫਿਰ ਮੈਂ ਸ਼ਹਿਰ ਦੇ ਸੁਨਿਆਰੇ ਕੋਲੇ ਗਈ ਤੇ ਆਪਣੀਆਂ ਵਾਲੀਆਂ ਵੇਚ ਦਿੱਤੀਆਂ। ਜਿਹੜੇ ਮੇਰੇ ਕੋਲ ਰੁਪਈਏ ਸੀ, ਉਹਨਾਂ ਦੇ ਨਾਲ ਮੈਂ ਇੱਕ ਕਮਰਾ ਕਿਰਾਏ ਤੇ ਲੈ ਲਿਆ। ਮੈਂ ਸੋਚਿਆ ਕਿ ਇੱਕ ਵਾਰ ਛੱਤ ਮਿਲ ਜਾਵੇ, ਫਿਰ ਮੈਂ ਕਿਸੇ ਦੇ ਘਰ ਵਿੱਚ ਕੰਮ ਕਰਨ ਲੱਗ ਜਾਊਂਗੀ ਤੇ ਆਪਣਾ ਤੇ ਆਪਣੀ ਧੀ ਦਾ ਤਾਂ ਢਿੱਡ ਭਰ ਲਿਆ ਕਰੂੰਗੀ। ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਨਾਲ ਤਾਂ ਮੇਰੇ ਨਸੀਬ ਹੀ ਤੁਰਦੇ ਨੇ। ਮੈਂ ਜਿਸ ਘਰ ਵਿੱਚ ਉਹ ਕਮਰਾ ਕਿਰਾਏ ਤੇ ਲਿਆ, ਉਸ ਘਰ ਦਾ ਕਿਰਾਏਦਾਰ ਵੀ ਮੇਰੇ ਤੇ ਬੁਰੀ ਨਿਗਾਹ ਰੱਖਣ ਲੱਗਾ। ਕਹਿੰਦੇ ਆ ਨਾ ਕਿ ਔਰਤ ਨੂੰ ਮਜਬੂਰੀ ਹੀ ਮਾਰ ਲੈਂਦੀ ਆ। ਜਦੋਂ ਮਰਦ ਨੂੰ ਇਹ ਪਤਾ ਲੱਗ ਜਾਏ ਕਿ ਔਰਤ ਇਕੱਲੀ ਆ, ਉਸ ਦੇ ਅੱਗੇ ਪਿੱਛੇ ਕੋਈ ਨਹੀਂ, ਫਿਰ ਤਾਂ ਸਾਰੇ ਉਸ ਨੂੰ ਗੰਦੀ ਨਜ਼ਰ ਨਾਲ ਹੀ ਤੱਕਦੇ ਆ। ਮੈਨੂੰ ਹਜੇ ਮਹੀਨਾ ਹੀ ਹੋਇਆ ਸੀ ਉਸ ਘਰ ਵਿੱਚ ਰਹਿੰਦੀ ਨੂੰ, ਤਾਂ ਮੇਰਾ ਕਿਰਾਏਦਾਰ ਮੈਨੂੰ ਕਹਿੰਦਾ ਕਿ ਜੇ ਤੇਰੇ ਤੋਂ ਕਿਰਾਇਆ ਭਰ ਨਹੀਂ ਹੁੰਦਾ ਤਾਂ ਤੂੰ ਮੇਰੀਆਂ ਜ਼ਰੂਰਤਾਂ ਪੂਰੀਆਂ ਕਰ। ਮੈਂ ਤਾਂ ਉਸ ਨੂੰ ਵੱਡੀ ਉਮਰ ਦਾ ਤੇ ਸਮਝ ਕੇ ਹੀ ਉਸ ਘਰ ਵਿੱਚ ਕਿਰਾਏ ਤੇ ਕਮਰਾ ਲਿਆ ਸੀ। ਉਸ ਬੰਦੇ ਦੀ ਉਮਰ ਪੰਜਾਹ ਪਚਵੰਜਾ ਸਾਲ ਦੀ ਸੀ ਤੇ ਉਸ ਬੰਦੇ ਦਾ ਆਪਣਾ ਪੂਰਾ ਪਰਿਵਾਰ ਸੀ। ਉਸ ਦੀ ਆਪਣੀ ਘਰਵਾਲੀ ਵੀ ਸੀ, ਉਸ ਦੇ ਨੂੰਹ ਪੁੱਤ ਵੀ ਘਰ ਵਿੱਚ ਹੀ ਹੁੰਦੇ ਸੀ। ਪਰ ਰਾਤ ਨੂੰ ਉਹ ਅੱਖ ਬਚਾ ਕੇ ਆਪਣੇ ਘਰ ਵਾਲਿਆਂ ਤੋਂ ਚੋਰੀ-ਚੋਰੀ ਮੇਰੇ ਕਮਰੇ ਵਿੱਚ ਆ ਜਾਂਦਾ। ਜੇ ਮੈਂ ਕੁੰਡੀ ਵੀ ਲਾ ਲੈਂਦੀ ਤਾਂ ਕਹਿੰਦਾ ਕਿ ਮੈਂ ਤੈਨੂੰ ਇੱਥੋਂ ਭਜਾ ਦੇਊਂਗਾ, ਨਾਲੇ ਤੂੰ ਹੁਣ ਇੱਕ ਮਹੀਨੇ ਦਾ ਤਾਂ ਮੈਨੂੰ ਕਿਰਾਇਆ ਦੇ ਹੀ ਦਿੱਤਾ ਤੇ ਤੇਰੇ ਪੈਸੇ ਵੀ ਮੈਂ ਵਾਪਸ ਨਹੀਂ ਕਰੂੰ ਦੇਊਂਗਾ। ਮੇਰਾ ਤਾਂ ਕਦੇ-ਕਦੇ ਮਨ ਕਰਦਾ ਸੀ ਕਿ ਮੈਂ ਕੁਝ ਖਾ ਕੇ ਮਰ ਜਾਵਾਂ, ਪਰ ਫਿਰ ਮੈਂ ਆਪਣੇ ਪਿੱਛੇ ਆਪਣੀ ਧੀ ਦਾ ਸੋਚਦੀ ਸੀ ਕਿ ਇਹਦਾ ਮਾਸੂਮ ਦਾ ਕੀ ਹੋਊਗਾ, ਜਿਹੜੀ ਧੀ ਮੇਰੇ ਘਰ ਵਾਲੇ ਤੇ ਮੇਰੇ ਸਹੁਰੇ ਦੇ ਕੋਲ ਪਿੱਛੇ ਛੱਡ ਕੇ ਮੈਂ ਆਈ ਸੀ। ਕਦੇ-ਕਦੇ ਤਾਂ ਉਸ ਦਾ ਸੋਚ ਕੇ ਵੀ ਮੇਰਾ ਦਿਲ ਘਟ-ਘਟ ਕੇ ਜਾਂਦਾ ਸੀ ਕਿ ਪਤਾ ਨਹੀਂ ਉਹ ਵਿਚਾਰੀ ਕਿਸਮਤ ਦੀ ਮਾਰੀ ਮੇਰੀ ਕੁੜੀ ਦਾ ਕੀ ਹਾਲ ਹੋਊਗਾ, ਪਤਾ ਨਹੀਂ ਉਹਨੂੰ ਦੋ ਟਾਈਮ ਦੀ ਰੋਟੀ ਵੀ ਮਿਲਦੀ ਹੋਊਗੀ ਕਿ ਨਹੀਂ। ਮੈਂ ਤਾਂ ਕਦੇ ਉਹਨੂੰ ਭੁੱਖੀ ਸੌਣ ਨਹੀਂ ਸੀ ਦਿੱਤਾ, ਨਾ ਹੀ ਮੈਂ ਉਸ ਕੋਲ ਜਾ ਸਕਦੀ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ। ਕਹਿੰਦਾ ਸੀ ਕਿ ਜੇ ਦੁਬਾਰਾ ਮੇਰੇ ਘਰ ਦੇ ਵਿੱਚ ਪੈਰ ਵੀ ਰੱਖਿਆ ਤਾਂ ਮੈਂ ਤੇਰੀਆਂ ਦੋਹਾਂ ਕੁੜੀਆਂ ਦਾ ਤੇਰੀਆਂ ਅੱਖਾਂ ਦੇ ਸਾਹਮਣੇ ਗਲਾ ਘੁੱਟ ਕੇ ਮਾਰ ਦੇਊਂਗਾ। ਪਰ ਮੈਂ ਆਪਣੀਆਂ ਕੁੜੀਆਂ ਨੂੰ ਆਪਣੇ ਹੱਥੀਂ ਮੌਤ ਨਹੀਂ ਸੀ ਦੇ ਸਕਦੀ। ਇਸੇ ਕਰਕੇ ਹੀ ਮੈਂ ਉਸ ਘਰ ਵਿੱਚੋਂ ਨਿਕਲ ਕੇ ਤੁਰ ਪਈ ਸੀ। ਮੈਂ ਸੋਚਦੀ ਸੀ ਕਿ ਮੈਂ ਆਪਣੀ ਇਸ ਧੀ ਨੂੰ ਤਾਂ ਪਾਲ ਪੋਸ ਕੇ ਵੱਡੀ ਕਰਕੇ ਪੜ੍ਹਾ ਲਿਖਾ ਦੇਊਂਗੀ ਤੇ ਇਹ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਊਗੀ। ਪਰ ਹੁਣ ਤਾਂ ਮੈਨੂੰ ਵੀ ਆਪਣੀ ਅਗਲੀ ਜ਼ਿੰਦਗੀ ਕਾਲੇ ਪਾਣੀ ਵਰਗੀ ਲੱਗਦੀ ਸੀ।
ਮੈਨੂੰ ਨਹੀਂ ਲੱਗਦਾ ਸੀ ਕਿ ਕਦੇ ਮੇਰੇ ਚੰਗੇ ਦਿਨ ਆਉਣਗੇ। ਮੈਂ ਤਾਂ ਇਹੀ ਸੋਚਦੀ ਹਾਂ ਕਿ ਰੱਬਾ, ਤੂੰ ਔਰਤ ਨੂੰ ਬਣਾ ਕੇ ਬਹੁਤ ਵੱਡੀ ਗਲਤੀ ਕੀਤੀ ਆ। ਇੱਥੇ ਸਾਰੇ ਔਰਤ ਨੂੰ ਬੁਰੀ ਨਜ਼ਰ ਨਾਲ ਹੀ ਦੇਖਣ ਵਾਲੇ ਆ। ਮੈਨੂੰ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਮੈਂ ਤਾਂ ਉਸ ਘਰ ਦੀ ਇੱਕ ਇੱਕ ਚੀਜ਼ ਬਣਾਈ ਸੀ ਤੇ ਆਪਣੀਆਂ ਹੱਡੀਆਂ ਤੱਕ ਰੋਲ ਦਿੱਤੀਆਂ ਸੀ, ਪਰ ਹੁਣ ਮੈਂ ਆਪ ਹੀ ਰੋਲ ਰਹੀ ਹਾਂ ਤੇ ਆਪਣੀ ਔਲਾਦ ਨੂੰ ਵੀ ਰੋਲ ਰਹੀ ਹਾਂ। ਮੇਰਾ ਤਾਂ ਸੋਲਾਂ ਸਾਲ ਦੀ ਉਮਰ ਵਿੱਚ ਹੀ ਮੇਰੇ ਘਰ ਵਾਲੇ ਨੇ ਤੇ ਮੇਰੇ ਸਹੁਰੇ ਨੇ ਮੇਰੇ ਜਿਸਮ ਨੂੰ ਨੋਚਿਆ ਸੀ। ਬਸ ਹੁਣ ਮੇਰੇ ਤੋਂ ਹੋਰ ਸਹਿਣ ਨਹੀਂ ਹੁੰਦਾ। ਅੱਜ ਮੈਂ ਰੁਲ ਰਹੀ ਹਾਂ। ਮੈਂ ਰਾਤ ਨੂੰ ਵੀ ਮੈਨੂੰ ਬਹੁਤ ਡਰ ਲੱਗਦਾ ਰਹਿੰਦਾ। ਜੇ ਮੈਂ ਮਰ ਵੀ ਗਈ ਤਾਂ ਮੇਰੀ ਕੁੜੀ ਦਾ ਕੀ ਬਣੂ? ਹੁਣ ਮੈਂ ਜਿੰਦਾ ਲਾਸ਼ ਬਣ ਕੇ ਰਹਿ ਚੁੱਕੀ ਹਾਂ। ਹੁਣ ਤੁਸੀਂ ਮੈਨੂੰ ਦੱਸੋ ਕਿ ਮੈਂ ਕੀ ਕਰਾਂ? ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਖਿਆਲ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।